ਪਹਾੜੀ ਖੇਤਰ ਦੇ ਅੰਦਰ ਹੋ ਰਹੀ ਬਾਰਿਸ਼ ਕਰਕੇ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਚੁੱਕਿਆ, ਜਿੱਥੇ ਕਿ ਹਲਕਾ ਅਜਨਾਲਾ ਦੇ ਨਾਲ ਲੱਗਦੀ ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਰਾਵੀ ਦਰਿਆ ਦੇ ਅੰਦਰ ਪਾਣੀ ਦਾ ਪੱਧਰ ਵੱਧ ਗਿਆ। ਪਹਿਲਾਂ ਨਾਲੋਂ ਤਿੰਨ ਤੋਂ ਚਾਰ ਫੁੱਟ ਪਾਣੀ ਦਾ ਪੱਧਰ ਰਾਵੀ ਦਰਿਆ ਦੇ ਵਿੱਚ ਵੱਧ ਚੁੱਕਿਆ। ਸੋ ਪਾਣੀ ਦਾ ਪੱਧਰ ਵਧਣ ਕਰਕੇ ਦਰਿਆ ਦੇ ਵਿੱਚ ਬਣੇ ਆਰਜ਼ੀ ਪਲਟਨ ਪੁਲ ਨੂੰ ਵੀ ਉਤਾਰਿਆ ਗਿਆ ਹੈ। ਸੋ ਬੇੜੀਆਂ ਦੇ ਰਾਹੀਂ ਕਿਸਾਨ ਰਾਵੀ ਦਰਿਆ ਪਾਰ ਕਰਨ ਜਾ ਰਹੇ ਨੇ ਖੇਤੀ ਕਰਨ। ਸੋ ਇੰਡੀਆ ਨਿਊਜ਼ ਪੰਜਾਬ ਦੇ ਨਾਲ ਗੱਲ ਕਰਦੇ ਆ, ਬੇੜੀ ਦੇ ਮਲਾਹ ਨੇ ਦੱਸਿਆ ਕਿ ਪਾਣੀ ਦਾ ਪੱਧਰ ਵਧਿਆ ਪਰ ਅਜੇ ਤੱਕ ਕਿਸੇ ਦਾ ਵੀ ਕੋਈ ਖਤਰਾ ਨਹੀਂ।
ਲਗਾਤਾਰ ਪੂਰੇ ਪੰਜਾਬ ਅੰਦਰ ਕੀ ਪੂਰੇ ਭਾਰਤ ਅੰਦਰ ਬਾਰਿਸ਼ਾਂ ਦਾ ਦੌਰ ਜਾਰੀ ਹੈ। ਇਸ ਤਰੀਕੇ ਨਾਲ ਬਾਰਿਸ਼ਾਂ ਹੋ ਰਹੀਆਂ ਨੇ। ਸਰਹੱਦੀ ਖੇਤਰ ਦੇ ਅੰਦਰ ਜੇ ਗੱਲ ਕਰੀਏ ਤੇ ਪਹਾੜੀ ਖੇਤਰਾਂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕਾਫੀ ਬਾਰਿਸ਼ਾਂ ਹੋਣ ਨਾਲ ਕਾਫੀ ਵੱਡੇ ਪੱਧਰ ਤੇ ਨੁਕਸਾਨ ਵੀ ਹੋ ਰਿਹਾ, ਪਰ ਦਰਿਆਵਾਂ ਦਾ ਪੱਧਰ ਜਿਹੜਾ ਜ਼ਿਆਦਾ ਬਾਰਿਸ਼ਾਂ ਹੋਣ ਨਾਲ ਵੱਧ ਚੁੱਕਾ ਵਾ। ਇਸ ਵੇਲੇ ਅਸੀਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਖੜੇ ਲੱਗ ਵੰਗਦੇ ਰਾਵੀ ਦਰਿਆ ਦੇ ਖੜੇ ਹਾਂ, ਜਿਸ ਤਰੀਕੇ ਨਾਲ ਤੁਹਾਨੂੰ ਵਿਖਾ ਰਹੇ ਕਿ ਇਸ ਵੇਲੇ ਦਾਰਾ ਜਿਹੜਾ ਦਰਿਆ ਵਾ ਉਹ ਠਾਠਾ ਮਾਰ ਰਿਹਾ ਵਾ। ਇਸ ਵੇਲੇ ਜਿਸ ਤਰੀਕੇ ਨਾਲ ਪਾਣੀ ਦਾ ਪੱਧਰ ਬਿਲਕੁਲ ਵੱਧ ਚੁੱਕਾ ਵਾ, ਕਿਉਂਕਿ ਲਗਾਤਾਰ ਬਾਰਿਸ਼ਾਂ ਬਾਰਿਸ਼ਾਂ ਦਾ ਵੱਡਾ ਅਸਰ ਜਿਹੜਾ ਪਿਆ ਆ। ਹੁਣ ਬਾਰਿਸ਼ਾਂ ਦੇ ਨਾਲ ਜਿਹੜਾ ਪਾਣੀ ਦਾ ਪੱਧਰ ਵੱਧ ਚੁੱਕਾ ਹੈ। ਇਸ ਇਸ ਰਸਤੇ ਦੇ ਉੱਤੇ ਜਿੱਥੇ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਕੋਟਰਜੱਦਾ, ਜਿੱਥੇ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਜਿਹੜਾ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਢੋਲਾਂ ਵਾਲਾ ਪੁਲ ਬਣਾ ਕੇ ਦਿੱਤਾ ਗਿਆ ਸੀ, ਪਰ ਜ਼ਿਆਦਾ ਪਾਣੀ ਹੋਣ ਕਰਕੇ ਉਸ ਨੂੰ ਖੋਲ੍ਹ ਲਿਆ ਗਿਆ ਵਾ। ਪਰ ਅਸੀਂ ਇਸ ਵੇਲੇ ਅਸੀਂ ਬੇੜੇ 'ਚ ਮੌਜੂਦ ਹਾਂ, ਸਾਡੇ ਨਾਲ ਜਿਹੜੇ ਇੱਥੇ ਡਿਊਟੀ ਕਰ ਰਹੇ ਨੇ ਮਲਾਹ, ਉਹ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਇਸ ਵੇਲੇ ਪਾਣੀ ਪੱਧਰ ਵਧਣ ਨਾਲ ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ, ਕਿੰਨਾ ਕੁ ਪਾਣੀ ਵਧਿਆ ਆ। ਵੀਰ ਜੀ, ਕੀ ਨਾਂ ਹੈ ਆਪਣਾ?
ਨਹੀਂ ਲਵ ਜੀ।
ਅਲਬ ਕਿ ਜੇ ਤੁਸੀਂ ਇੱਥੇ ਮਲਾਹ ਦਾ ਕੰਮ ਕਰਦੇ ਹੋ ਜੀ?
ਹਾਂਜੀ ਜ਼ਰੂਰ।
ਪਾਣੀ ਦਾ ਕਿੰਨਾ ਕੁ ਪੱਧਰ ਵਧਿਆ ਹੁਣ ਤੱਕ?
ਪਾਣੀ ਕਾਫੀ ਵੱਧ ਗਿਆ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ, ਜਿਸ ਤਰੀਕੇ ਨਾਲ ਆਪਾਂ ਪਹਿਲਾਂ ਵੇਖਦੇ ਸੀ ਲੋਕ ਜਿਹੜੇ ਸੀ ਟਰੈਕਟਰ ਵਿੱਚੋਂ ਦੀ ਲੈ ਕੇ ਨਿਕਲ ਜਾਂਦੇ ਸੀ, ਪਰ ਹੁਣ ਜਿਹੜਾ ਦੇਖ ਰਿਹਾ ਕਿ ਇਸ ਵੇਲੇ ਪੁਲ ਵੀ ਖੋਲ ਦਿੱਤਾ ਗਿਆ।
ਹਾਂਜੀ, ਪਾਣੀ ਵਧਣ ਕਰਕੇ ਫਲੱਡ ਸੀਜ਼ਨ ਚੱਲ ਰਿਹਾ ਜੀ, ਤੇ ਤਾਂ ਕਰਕੇ ਪੁਲ ਖੋਲ ਖੋਲ ਦਿੱਤਾ ਜੀ।
ਅੱਛਾ ਜੀ।
ਹਾਂਜੀ।
ਪੁਲ ਖੋਲਣ ਦਾ ਕੀ ਮਕਸਦ ਹੁੰਦਾ ਜਿਹੜਾ ਪੁਲ ਖੋਲ ਦਿੰਦੇ ਆ ਜੀ?
ਮਕਸਦ ਇਹ ਵੀ ਪਾਣੀ ਜ਼ਿਆਦਾ, ਜੇ ਕੋਈ ਕੋਈ ਚੀਜ਼ ਅੱਜ ਟੁੱਟ ਜਾਏਗਾ ਪੁਲ, ਫਿਰ ਪਰੇਸ਼ਾਨੀ ਜ਼ਿਆਦਾ ਆਏਗੀ।
ਅੱਛਾ ਜੀ।
ਹਾਂਜੀ।
ਇਸ ਕਰਕੇ ਪੁਲ ਨੂੰ ਖੋਲ ਦਿੱਤਾ ਗਿਆ। ਪਰ ਹੁਣ ਜਿਹੜੇ ਪਾਰ ਲੰਘਣ ਵਾਲੇ ਆ, ਤੁਸੀਂ ਉਹਨਾਂ ਨੂੰ ਲੈ ਕੇ ਜਾਂਦੇ ਹੋ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਲ ਜੇ ਕਾ ਡਿਊਟੀ ਆ ਜੀ, ਡਿਊਟੀ ਕਰਦੇ ਆ ਜੀ, ਮੁਸ਼ਕਲ ਤੁਹਾਨੂੰ ਪਤਾ ਹੀ ਆਉਂਦੀ ਹੈ ਜੀ।
ਅੱਛਾ ਜੀ।
ਹਾਂਜੀ।
ਪਰ ਇਸ ਵੇਲੇ ਪਾਣੀ ਦਾ ਪੱਧਰ ਕਿੰਨਾ ਕੁ ਵਧਿਆ ਜੀ ਪਹਿਲਾਂ ਨਾਲੋਂ?
ਇਹ ਤਿੰਨ ਚਾਰ ਫੁੱਟ ਹੀ ਵਧਿਆ ਪਾਣੀ, ਬਹੁਤ ਤੇਜ਼ ਚੱਲ ਰਿਹਾ ਹਜੇ, ਵਧਣ ਡਿਆ ਹੈ। ਹਾਂਜੀ।
ਜੇ ਇਹ ਖਤਰੇ ਦੀ ਲੀਕ ਤੋਂ ਕਿੰਨੀ ਕੁ ਦੂਰ ਹੈ? ਜਿਸ ਤਰੀਕੇ ਨਾਲ ਆਪਾਂ ਵੇਖਦੇ ਕਿ ਇਹ ਸਰਹੱਦੀ ਖੇਤਰ ਆ, ਕਾਫੀ ਵਾਰੀ ਇਹਨਾਂ ਦੇ ਵਿੱਚ ਫਲੱਡ ਆ ਜਾਂਦਾ, ਲੋਕਾਂ ਦੇ ਖੇਤਾਂ 'ਚ ਪਾਣੀ ਚਲੇ ਜਾਂਦਾ, ਪਰ ਹੁਣ ਇਸ ਵੇਲੇ ਹਲੇ ਕਿੰਨਾ ਕੁ ਥੱਲੇ ਆ ਪਾਣੀ?
ਇਹ ਬਹੁਤ ਥੱਲੇ ਸਾਹਿਬ ਪਾਣੀ, ਇਹ ਨੀਵਾਂ ਬਹੁਤ ਆ। ਜੋ ਖਤਰਾ ਹੁੰਦਾ ਵਾ ਫਿਰ ਤਾਂ ਸਟੱਡ ਨਾਲ ਲੱਗ ਜਾਂਦਾ ਪਾਣੀ, ਫਿਰ ਖਤਰਾ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ। ਲੋਕ ਕਿਸਾਨ ਆ ਰਹੇ ਆ, ਕਿਸਾਨ ਨਿਕਲ ਰਹੇ ਨੇ ਜੀ?
ਹਾਂਜੀ ਬਿਲਕੁਲ ਜੀ, ਨ- ਨਿਕਲ ਰਹੇ ਜੀ।
ਠੀਕ ਹੈ। ਅਪੀਲ ਕਰਨੀ ਚਾਹੁੰਦੇ ਕੁਝ ਕਿਸਾਨਾਂ ਨੂੰ, ਜਿਸ ਤਰੀਕੇ ਨਾਲ ਕੋਈ ਵੱਡੇ ਸੰਦ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ?
ਨਹੀਂ, ਵੱਡੇ ਸੰਦ ਜੀ ਘੱਟ ਆਉਂਦੇ ਜੀ ਵੈਸੇ, ਹੁਣ ਜੇ ਜ਼ਿਮੀਦਾਰ ਆਰ ਪਰ ਕਰੀਦੇ ਬਸ।
ਹਾਂਜੀ।
ਠੀਕ
ਤੁਸੀਂ ਇਹ ਕਿਸਾਨ ਲੋਕਾਂ ਨੇ ਝੋਨਾ ਝਾਨਾ ਲਾਇਆ, ਸੰਦ ਉਧਰ ਹੀ ਲਾਏ ਆ, ਜੋ ਕੁਝ ਹੈਗੇ ਉਹ ਪਾਰ ਕਰਤੇ ਆ ਪਾਣੀ ਦੇ ਬਿੱਲ ਵੱਲ।
ਠੀਕ ਹੈ ਜੀ।
ਹਾਂਜੀ।
ਲਗਾਤਾਰ ਤਸਵੀਰਾਂ ਹੀ ਤੁਹਾਨੂੰ ਦਿਖਾ ਰਹੇ ਹਾਂ। ਇਸ ਵੇਲੇ ਅਸੀਂ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਵਗ ਰਹੇ ਰਾਵੀ ਦਰਿਆ ਤੇ ਖੜੇ ਹਾਂ, ਜਿੱਥੇ ਕਿ ਪਿੰਡ ਕੋਟਰ ਜੱਦਾ ਉਹਦੇ ਪੱਤਣ ਤੇ ਖੜੇ ਹਾਂ, ਜਿੱਥੇ ਕਿ ਲੋ- ਅਹ ਸਾਡੇ ਨਾਲ ਮਲਾਹ ਨੇ ਗੱਲ ਕੀਤੀ ਹੈ। ਮਲਾਹ ਕਹਿ ਰਹੇ ਨੇ ਪਾਣੀ ਦਾ ਪੱਧਰ ਦੋ ਤੋਂ ਚਾਰ ਫੁੱਟ ਵੱਧ ਚੁੱਕਾ ਵਾ, ਪਰ ਹੱਲੇ ਖਤਰੇ ਤੋਂ ਬਿਲਕੁਲ ਥੱਲੇ ਆ। ਜਿਸ ਤਰੀਕੇ ਨਾਲ ਕਿਸਾਨਾਂ ਦਾ ਜਿਹੜਾ ਝੋਨਾ ਲਗਾਉਣ ਦਾ ਸੀਜ਼ਨ ਹੈ ਉਹ ਪਾਰ ਚੱਲ ਰਿਹਾ ਵਾ ਦਰਿਆ ਤੋਂ ਪਾਰ, ਪਰ ਕਿਸਾਨ ਕਿਤੇ ਨਾ ਕਿਤੇ ਆਪਣੇ ਸੰਦ ਜਿਹੜੇ ਉੱਥੇ ਹੀ ਖੜੇ ਕਰਕੇ ਆ ਜਾਂਦੇ ਨੇ। ਸਿਰਫ ਹਾਲੇ ਤੱਕ ਕਿਸਾਨਾਂ ਨੂੰ ਹੀ ਪਾਰ ਲੰਘਾਉਣ ਦਾ ਜਿਹੜਾ ਕੰਮ ਚੱਲ ਰਿਹਾ, ਪਰ ਅਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂਗਾ, ਪਰ ਕਿਤੇ ਨਾ ਕਿਤੇ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਵਾ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਸ INDIA NEWS PUNJAB ਦੇ ਨਾਲ ਨਾਲ।